ਬਾਹਰਲੇ ਦੇਸ਼ ਤੁਸੀਂ ਵੀ ਗਏ ਹੋ, ਉੱਥੇ ਰੋਟੀ ਖਾਂਦੇ ਲੋਕ ਤੁਹਾਡੇ ਹਿਸਾਬ ਨਾਲ?
ਨਹੀਂ।
ਤੇ ਉੱਥੇ ਦੇ ਲੋਕ ਫਿੱਟ ਕਿਉਂ ਨੇ?
ਕਣਕ ਆਪਾਂ ਨੂੰ ਸੂਟ ਹੀ ਨਹੀਂ ਕਰਦੀ।
ਕਣਕ ਸ- ਆਪਾਂ ਨੂੰ ਖਾਣੀ ਹੀ ਨਹੀਂ ਚਾਹੀਦੀ, ਆਪਾਂ ਆਪਾਂ ਨੂੰ ਅਵੋਇਡ ਕਰਨੀ ਚਾਹੀਦੀ ਹੈ। ਤੁਸੀਂ ਦੇਖਿਆ ਸਾਊਥ ਇੰਡੀਅਨ
ਬੜੇ ਲੋਕ ਤੁਹਾਨੂੰ ਇਸ ਗੱਲ ਦੇ ਉੱਤੇ ਨਾ ਡੀਫੇਮ ਕਰਨਗੇ ਕਿ ਇਹ ਬੰਦਾ ਰੋਟੀ ਛਡਾਈ ਜਾ ਰਿਹਾ ਸਾਡੀ। ਜਿਹੜੀਆਂ ਆਪਾਂ ਆਪਣੇ ਘਰ ਦੇ ਆਪਾਂ ਨੂੰ ਕਹਿੰਦੇ ਆ ਕਿ ਯਾਰ ਤੁਸੀਂ ਘਰ ਦੀ ਰੋਟੀ ਖਾਓ, ਆ ਬਰਗਰ ਪੀਜ਼ੇ ਬਾਹਰਲਾ ਸਮਾਨ ਤਲਿਆ ਤੁਲਿਆ ਨਾ ਖਾਓ, ਘਰ ਦੀ ਰੋਟੀ ਖਾਓ, ਘਰ ਦੀ ਦਾਲ ਸਬਜ਼ੀ ਰੋਟੀ ਜੋ ਵੀ ਬਣਦਾ ਆਪਣੀ ਇੰਡੀਅਨ ਫੂਡ 'ਚ ਤੁਹਾਨੂੰ ਪਤਾ ਹੀ ਆ, ਹੈ ਨਾ।
ਹੂੰ
ਅਤੇ is it healthy? ਉਹ ਉਹ ਮਤਲਬ ਤੰਦਰੁਸਤ ਆ ਤੁਹਾਡੇ ਲਈ?
ਭਾਜੀ, ਤੁਸੀਂ ਰੋਟੀ ਦੀ ਗੱਲ ਕੀਤੀ ਹੈ, ਤੁਸੀਂ ਬਾਹਰਲੇ ਦੇਸ਼ ਤੁਸੀਂ ਵੀ ਗਏ ਹੋ, ਉੱਥੇ ਰੋਟੀ ਖਾਂਦੇ ਲੋਕ ਤੁਹਾਡੇ ਹਿਸਾਬ ਨਾਲ?
ਨਹੀਂ ਖਾਂਦੇ।
ਤੇ ਉੱਥੇ ਦੇ ਲੋਕ ਫਿੱਟ ਕਿਉਂ ਨੇ?
ਹੈਲਦੀ ਨੇ ਉਹ, ਨੋਨ ਵੈਜ ਖਾਂਦੇ ਆ ਬਹੁਤ।
ਨੋਨ ਵੈਜ ਵੀ ਖਾਂਦੇ ਆ। ਰੋਟੀ ਜਿਹੜੀ ਚੀਜ਼ ਹੈ ਨਾ, ਰੋਟੀ ਇੱਕ ਵੀਟ ਹੈ, ਵੀਟ ਆਪਾਂ ਨੂੰ ਸੂਟ ਨਹੀਂ ਕਰਦੀ। ਨਾਲੇ ਪਲੱਸ ਰੋਟੀ ਦੇ ਵਿੱਚ ਸ਼ੂਗਰਸ ਹੁੰਦੀਆਂ।
ਮਤਲਬ ਕਣਕ ਆਪਾਂ ਨੂੰ ਸੂਟ ਹੀ ਨਹੀਂ ਕਰਦੀ।
ਕਣਕ ਸ- ਆਪਾਂ ਨੂੰ ਖਾਣੀ ਹੀ ਨਹੀਂ ਚਾਹੀਦੀ, ਆਪਾਂ ਆਪਾਂ ਨੂੰ ਅਵੋਇਡ ਕਰਨੀ ਚਾਹੀਦੀ ਹੈ। ਤੁਸੀਂ ਦੇਖਿਆ ਸਾਊਥ ਇੰਡੀਅਨ
ਬੜੇ ਲੋਕ ਤੁਹਾਨੂੰ ਇਸ ਗੱਲ ਦੇ ਉੱਤੇ ਨਾ ਡੀਫੇਮ ਕਰਨਗੇ ਕਿ ਇਹ ਬੰਦਾ ਰੋਟੀ ਛਡਾਈ ਜਾ ਰਿਹਾ ਸਾਡੀ।
ਨਹੀਂ ਭਾਜੀ, ਮੈਂ ਤਾਂ ਰਿਐਲਿਟੀ ਦੱਸਦਾ। ਤੁਸੀਂ ਸਾਊਥ ਇੰਡੀਅਨ ਲੋਕ ਦੇਖੇ ਆ?
ਬਿਲਕੁਲ ਹਾਂ।
ਉਹ ਰੋਟੀ ਨਹੀਂ ਖਾਂਦੇ, ਉਹ ਫਿੱਟ ਹੁੰਦੇ ਆ ਆਪਣੇ ਤੋਂ। ਕਿਉਂ? ਕਿਉਂਕਿ ਉਹ ਚਾਵਲ ਜ਼ਿਆਦਾ ਖਾਂਦੇ ਨੇ, ਕਿਉਂਕਿ ਉਹ ਵੀਟ ਨਹੀਂ ਖਾਂਦੇ, ਵੀਟ ਨੂੰ ਅਵੋਇਡ ਕਰਦੇ ਆ।
ਹੂੰ।
ਅਤੇ ਬੇਸਿਕਲੀ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਮੇਰੇ ਪੇਰੈਂਟਸ ਵੀ ਰੋਟੀ ਖਾਂਦੇ, ਮੈਂ ਇੱਦਾਂ ਨਹੀਂ ਕਹੂੰਗਾ ਵੀ ਨਹੀਂ ਖਾਂਦੇ, ਬਟ ਮੈਂ ਉਹਨਾਂ ਨੂੰ ਮਨਾ ਕਰਦਾ ਵੀ ਤੁਸੀਂ ਚਿੱਲਾ ਖਾ ਲਓ, ਤੁਸੀਂ ਕੁਛ ਹੋਰ ਖਾ ਲਓ, ਤੁਸੀਂ ਮੱਕੀ ਦੇ ਦਾਣੇ ਦੀ ਰੋਟੀ ਖਾ ਲਓ, ਤੁਸੀਂ ਵੀਟ ਨਾ ਖਾਓ। ਵੀਟ ਦੇ ਬਹੁਤ ਸਾਈਡ ਇਫੈਕਟਸ ਨੇ, ਵੀਟ ਦਾ ਕੋਈ ਫਾਇਦਾ ਨਹੀਂ ਹੈਗਾ।
ਆਪਣੇ ਪੁਰਾਣੇ ਬਜ਼ੁਰਗ, ਮੇਰਾ ਵੀਰੇ ਵੱਡਾ ਸਵਾਲ ਹੈ ਇੱਕ।
ਹਾਂਜੀ।
ਆਪਣੇ ਹੁਣ ਪੁਰਾਣੇ ਬਜ਼ੁਰਗ ਸੀ ਜਿਹੜੇ, ਹੈ ਨਾ, ਉਹ ਉਹਨਾਂ ਦੀ ਡਾਈਟ ਸੀ ਜਿਹੜੀ ਆਪਣੇ ਇੱਥੇ ਪਹਿਲਾਂ ਹੁੰਦੀ, ਉਹ ਦੇਸੀ ਘਰ ਦਾ ਘਿਓ, ਮੱਖਣ, ਦੁੱਧ, ਦਹੀਂ, ਆਹ ਸਭ ਚੀਜ਼ਾਂ ਖਾਂਦੇ ਸੀ, ਹੈ ਨਾ।
ਹੂੰ ਹੂੰ ਹੂੰ
ਉਹ ਤਾਂ ਹੈਲਦੀ ਸੀਗੇ ਆਪਣੇ ਨਾਲੋਂ ਜ਼ਿਆਦਾ। ਅਤੇ ਹੁਣ ਦੇ ਲੋਕਾਂ 'ਚ ਕੀ ਫਰਕ ਆ ਗਿਆ? ਹੁਣ ਚਲੋ ਠੀਕ ਆ, ਇੰਪਿਓਰਿਟੀਸ ਆਪਾਂ ਮੰਨ ਵੀ ਲਈਆਂ ਕਿ ਹੋ ਗਈਆਂ, ਪਰ ਜੇ ਮੈਂ ਘਰ ਦਾ ਕੱਢ ਕੇ ਵੀ ਖਾ ਲਾਂ ਤਾਂ ਵੀ ਢਿੱਡ ਵੱਢਦਾ ਰਹਿੰਦਾ, ਤਾਂ ਵੀ ਓਬੈਸਿਟੀ ਆ, ਤਾਂ ਵੀ ਇੰਨਾ ਕੁਛ ਆ।
ਭਾਜੀ ਜਿਹੜਾ
ਅਤੇ ਦੂਜਾ ਦੂਜਾ ਜੇ ਇਹ ਕਲੇਮ ਵੀ ਕਰਦੇ ਹਾਂ ਆਪਾਂ ਕਿ ਇੰਡੀਅਨ ਡਾਈਟ ਹੈਲਦੀ ਆ, ਹੈ ਨਾ, ਅਤੇ ਫਿਰ ਆਪਣੇ ਜਿਹੜੇ ਪੇਰੈਂਟਸ ਨੇ ਉਹ ਇੰਨੇ ਅਨਹੈਲਦੀ ਕਿਉਂ ਨੇ, ਉਹਨਾਂ ਨੂੰ ਇੰਨੀਆਂ ਬਿਮਾਰੀਆਂ ਕਿਉਂ ਨੇ, ਹੈ ਨਾ, ਇਹਦਾ ਕੀ ਕਾਰਨ ਆ?
ਭਾਜੀ ਪਹਿਲੇ ਦੇ ਟਾਈਮ ਕੀ ਹੁੰਦਾ ਸੀ, ਜਿਹੜੀ ਤੁਸੀਂ ਇੰਪਿਓਰਿਟੀਜ਼ ਦੀ ਗੱਲ ਕੀਤੀ, ਪਹਿਲੀ ਗੱਲ ਤਾਂ ਉਹ ਆ, ਪਹਿਲਾਂ ਚੀਜ਼ਾਂ ਪਿਓਰ ਆਉਂਦੀਆਂ ਸੀਗੀਆਂ, ਠੀਕ ਹੈ। ਸੈਕਿੰਡ ਗੱਲ ਇਹ ਹੈ ਕਿ ਪਹਿਲਾਂ ਲੋਕੀ ਨਾ ਹੱਥੀਂ ਮਿਹਨਤ ਬਹੁਤ ਕਰਦੇ ਸੀ, ਹੱਥੀਂ ਮਿਹਨਤ ਹੋ ਗਈ ਜਾਂ ਕੋਈ ਗਰਾਊਂਡ ਦੀ ਮਿਹਨਤ ਹੋ ਗਈ, ਇਹ ਬਹੁਤ ਕਰਦੇ ਸੀ।
ਹਾਂ। ਹੂੰ ਹੂੰ।
ਇਸ ਕਰਕੇ ਆਪਣੇ ਬਜ਼ੁਰਗ, ਤੁਹਾਨੂੰ ਇਹ ਵੀ ਪਤਾ ਹੋਊਗਾ, ਲੰਬੀ ਉਮਰ ਜੀ ਜਾਂਦੇ ਸੀਗੇ, ਨੱਬੇ ਪਲੱਸ ਜਾਂਦੇ ਸੀਗੇ ਸਾਰੇ, ਠੀਕ ਹੈ, ਏਟੀ।
ਬਿਲਕੁਲ ਹਾਂ। ਹਾਂ, ਜੇ ਉਹਨਾਂ ਨੇ ਪਾਈਆ ਪਾਈਆ ਘਿਓ ਵੀ ਖਾਧਾ ਤਾਂ ਸ਼ਾਮ ਤੱਕ ਉਹਨੂੰ ਪਚਾ ਦੇਣਾ, ਭੱਜ ਭੱਜ ਕੇ ਕਰ ਕਰਕੇ ਕੰਮ।
ਅੱਜ ਦੇ ਟਾਈਮ ਹਾਂਜੀ ਪਚਾ ਦੇਣਾ, ਠੀਕ ਹੈ। ਅੱਜ ਦੇ ਟਾਈਮ ਜੇ ਕੋਈ ਸੱਠ ਸੱਤਰ ਵੀ ਟੱਪ ਜੇ ਨਾ, ਉਹ ਕਹਿੰਦੇ ਯਾਰ ਬਹੁਤ ਵਧੀਆ ਹੋ ਗਿਆ।
ਹਾਂ।
ਕਿਉਂ? ਇੰਪਿਉਰਿਟੀਜ਼ ਪਲੱਸ ਜਿਹੜਾ ਵਰਕਆਊਟ ਹੁੰਦਾ ਸੀ ਪਹਿਲਾਂ ਜ਼ਿਆਦਾ ਹੁੰਦਾ ਸੀਗਾ, ਗਰਾਊਂਡ 'ਚ ਮਿਹਨਤ ਜ਼ਿਆਦਾ ਹੁੰਦੀ ਸੀ, ਹੱਲ ਵਾਹੁੰਦੇ ਸੀ, ਬੜਾ ਕੁਛ ਕਰਦੇ ਸੀ। ਹੁਣ ਨਹੀਂ ਹੁੰਦਾ। ਹੁਣ ਆਪਣਾ ਫਿਜ਼ੀਕਲ ਵਰਕਆਊਟ ਬਹੁਤ ਘੱਟ ਗਿਆ। ਅੱਜ ਕੱਲ੍ਹ ਦੇ ਯੰਗ ਮੁੰਡਿਆਂ ਦਾ ਹੀ ਘੱਟ ਗਿਆ, ਤੁਸੀਂ ਤਾਂ ਬਜ਼ੁਰਗਾਂ ਦੀ ਗੱਲ ਕਰਦੇ ਹੋ।
ਹੂੰ
ਉਹ ਕਿੱਥੇ ਕਰਦੇ ਆ? ਤੁਸੀਂ ਦੇਖੋ ਆ ਉੱਨੀ ਉੱਨੀ ਸਾਲ ਦੇ ਮੈਂ ਮੁੰਡੇ ਦੇਖੇ ਆ, ਅੱਜ ਉਹ ਪੱਚੀਆਂ ਦੇ ਲੱਗਦੇ ਆ।
ਹੂੰ।
ਕਿਉਂ? ਉਹਨਾਂ ਦੀ ਡਾਈਟ ਸਹੀ ਨਹੀਂ ਹੈਗੀ, ਉਹਨਾਂ ਦਾ ਖਾਣਾ ਸਹੀ ਨਹੀਂ ਹੈ, ਉਹਨਾਂ ਦਾ ਪਾਚਨ ਹੀ ਘੱਟ ਗਿਆ।